ਸੋ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਤੁਹਾਡੇ ਆਪਣੇ ਚੈਨਲ Punjab Agro Kakrala ਉੱਤੇ। ਸੋ ਬਹੁਤ ਬਹੁਤ ਧੰਨਵਾਦ ਬਈ ਸਾਡੇ ਨਾਲ ਜੁੜਨ ਲਈ, ਤੁਹਾਡੇ ਕਰਕੇ ਆਪਣਾ ਇੱਕ ਹਜ਼ਾਰ ਤੋਂ ਉੱਪਰ ਸਬਸਕ੍ਰਾਈਬਰ ਹੋ ਗਿਆ। ਸੋ ਬਾਬਾ ਰਜਿੰਦਰਾ ਮਸ਼ੀਨ ਆਪਾਂ ਲੈ ਕੇ ਆਏ ਰਿਪੇਅਰ ਵਾਸਤੇ ਤੇ ਆਪਾਂ ਰਿਪੇਅਰ ਕਰ ਰਹੇ ਹਾਂ ਇਹਨਾਂ ਦੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਥ੍ਰੈਸ਼ਰ ਦੇ ਬਲੇਟਾਂ ਦਾ ਇੱਕ ਪਾਸਾ ਘਸਿਆ ਨਹੀਂ ਹੋਇਆ ਤੇ ਦੂਜਾ ਪਾਸਾ ਘੁਮਾ ਕੇ ਪਾਉਣ ਵਾਲਾ ਜੀ, ਤੇ ਜਿਹੜੇ ਵਿੱਚੋਂ ਵਿੱਚ ਬਲੇਡ ਖਰਾਬ ਸੀ ਆਪਾਂ ਨੇ ਬਦਲਤੇ। ਠੀਕ ਹੈ ਜੀ, ਇੱਧਰ ਤੁਸੀਂ ਆਹ ਵੀ ਚੈੱਕ ਕਰ ਸਕਦੇ ਹੋਗੇ। ਸੋ ਜਿਹੜੇ ਬਲੇਡ ਵਿੱਚ ਟੁੱਟੇ ਹੋਏ ਸੀ, ਭੱਜੇ ਹੋਏ ਸੀ, ਆਪਾਂ ਬਦਲਤੇ। ਸੋ ਪੂਰੀ ਮਸ਼ੀਨ ਖੋਲ੍ਹੀ ਹੋਈ ਹੈ ਜੀ। ਅੱਜ ਚੈੱਕ ਕਰੋ, ਬਲੋਰ ਲੱਗਣ ਵਾਲੇ ਨੇ, ਬਲੋਰਾਂ ਦੀ ਚਾਦਰ ਵੀ ਦੋਹੇ ਪਾਸਿਆਂ ਦੀ ਲੱਗਣ ਵਾਲੀ ਹੈਗੀ। ਠੀਕ ਹੈ ਜੀ, ਗੈਰ ਡਰਮ ਦੀ ਜਿਹੜੀ ਪੱਤੀ ਆ ਉਹ ਵੀ ਲੱਗਣ ਵਾਲੀ ਸੀ ਤੇ ਉਹ ਆਪਾਂ ਨੇ ਲਾ ਦਿੱਤੀ, ਗੈਰ ਡਰਮ ਦੀ ਪੱਤੀ ਲਾ ਦਿੱਤੀ। ਤੇ ਉਦੋਂ ਬਾਅਦ ਵਿੱਚ ਤੁਸੀਂ ਦੇਖ ਸਕਦੇ ਹੋ ਗੈਰ ਡਰਮ ਕਿੰਨਾ ਵੱਡਾ ਗਾ। ਤੇ ਬਲੋਰਾਂ ਦੀ ਚਾਦਰ ਆਪਾਂ ਨੇ ਲਾਉਣੀ ਹੈ, ਬਲੋਰ ਜਮੀ ਝਾੜ ਕੇ ਵਿੱਚ ਪੁਰਾਣੀ ਚਾਦਰ ਕੱਢ ਕੇ ਫੇਰ ਲਾਵਾਂਗੇ ਤੇ ਉੱਪਰ ਦੀ ਨਹੀਂ ਲਾਉਂਦੇ। ਠੀਕ ਹੈ ਜੀ, ਸੋ ਤੁਹਾਨੂੰ ਪਿਛਲੇ ਪਾਸੇ ਲੈ ਜਾ ਚੁੱਕਦੇ ਹਾਂ। ਸੋ ਤੁਸੀਂ ਟਾਪਾ ਦੇਖੋ ਇੱਧਰ ਹੀ, ਬੜਾ ਹੈਵੀ ਮਸ਼ੀਨ ਹੈ ਜੀ, ਬਹੁਤ ਹੈਵੀ ਮਸ਼ੀਨ ਹੈਗਾ। ਸੋ ਇਹਦੇ ਫਰ ਪੈਣ ਵਾਲੇ ਤੇ ਫਰ ਖੋਲ ਦਿੱਤੇ ਆਪਾਂ ਨੇ। ਠੀਕ ਹੈ ਜੀ, ਸੋ ਇੱਧਰਲੇ ਫਰ ਵੀ ਖੋਲ ਦਿੱਤੇ ਤੇ ਫਰ ਪੈਣੇ ਦੇ ਆਹ ਜੀ। ਠੀਕ ਹੈ ਜੀ, ਸੋ ਇੱਥੋਂ ਘਸ ਗਏ ਤੇ ਇਹ ਤਾਂ ਕਰਕੇ ਆਪਾਂ ਨੇ ਫਰ ਖੋਲ੍ਹਤੇ। ਸੋ ਪਹਿਲਾਂ ਤੇ ਪੱਤੀ ਲੱਗੀ ਹੋਈ ਸੀ, ਉਹ ਤੁਸੀਂ ਦੇਖੋ ਟਾਪਾ ਜਾਂ ਖੜਖੜ ਕਰਦਾ ਹੁੰਦਾ ਪਿੱਛੇ ਪਾਸੇ ਸਪਰਿੰਗ ਲਾ ਰੱਖਿਆ ਹੈਗਾ। ਤੇ ਕਾਫੀ ਵਧੀਆ ਬਣੀ ਹੋਈ ਮਸ਼ੀਨ ਆ ਜੀ, ਫੁੱਲ ਹੈਵੀ ਬਣੀ ਹੋਈ ਮਸ਼ੀਨ ਆ। ਸੋ ਡਾਊਨ ਵਾਲਾ ਟੱਪ ਆ ਗਿਆ ਜੀ। ਸੋ ਤੁਸੀਂ ਇਹਦਾ ਦੇਖ ਸਕਦੇ ਹੋਗੇ, ਇਹਦੇ ਫਰੇਮ ਦੇ ਨਾਲ ਘੋੜੀ ਵੀ ਲਾਈ ਹੋਈ ਹੈ ਜੀ। ਠੀਕ ਹੈ ਜੀ, ਤੇ ਨਾਲ ਨਾਲ ਫੜੇਸ਼ਨ ਵੀ ਲਾਇਆ ਹੈਗਾ। ਜਿਹੜੀ ਤਾਰ ਆ ਗਈ, ਸੋ ਇਹ ਤਾਰ ਹੈਗੀ ਹੈ ਜੀ ਬਾਸਕਟ ਨੂੰ ਥੱਲੇ ਤਾਰਨ ਵਾਸਤੇ ਜੀ। ਠੀਕ ਹੈ ਜੀ, ਸੋ ਸੰਗਰੂਰ ਦੀ ਬਣੀ ਹੋਈ ਮਸ਼ੀਨ ਆ ਜੀ ਅੰਦਰਾ। ਠੀਕ ਹੈ ਜੀ, ਸੋ ਜਿਹੜਾ ਗੇਅਰ ਆ ਜੀ, ਦੂਆ ਆਮ ਗੇਅਰ ਆ ਜੀ, ਮੈਨੂਅਲ ਗੇਅਰ ਆ ਇਹਦੇ ਵਿੱਚ। ਸੋ ਤੁਹਾਨੂੰ ਇੱਧਰ ਵੀ ਦਿਖਾ ਦਿੰਦੇ ਹੈਗੇ। ਤੇ ਉਹਦੀ ਬਾਸਕਟ ਪਈ ਆ, ਉਧਰ ਰੀਲ ਪਈ ਆ। ਤੇ ਜਿਹੜਾ ਮੂਹਰੋਂ ਕਟਰ ਦਾ ਕੰਮ ਹੋ ਚੁੱਕਿਆ ਜੀ। ਠੀਕ ਹੈ ਜੀ, ਹੁਣ ਮੇਨ ਵਿੱਚੋਂ ਵਿੱਚੋਂ ਕੰਮ ਰਹਿ ਗਿਆ ਇਹਦਾ। ਠੀਕ ਹੈ ਜੀ, ਸੋ ਤੁਸੀਂ ਇੱਧਰ ਵੀ ਦੇਖੋ, ਰੋਡ ਵਾਲੀ ਟਰੇ ਆ ਗਈ, ਰੋਡ ਵਾਲੀ ਟਰੇ ਵੀ ਕਾਫੀ ਹੈਵੀ ਬਣੀ ਹੋਈ ਆ। ਠੀਕ ਹੈ ਜੀ, ਸੋ ਤੁਸੀਂ ਦੇਖ ਸਕਦੇ ਹੋ ਕਿ ਸਾਰੀ ਮਸ਼ੀਨ ਪੂਰੀ ਵਧੀਆ ਬਣੀ ਹੋਈ ਮਸ਼ੀਨ ਹੈ ਜੀ। ਤੇ ਨਾਨਾ ਕਰ ਸਤਾਰਾਂ ਅਠਾਰਾਂ ਮਾਡਲ ਮਸ਼ੀਨ ਹੋਣੀ ਇਹ, ਤੇ ਬਹੁਤ ਕਾਮਯਾਬ ਮਸ਼ੀਨ ਹੈ ਜੀ। ਸਤਾਰਾਂ ਮਾਡਲ ਮਸ਼ੀਨ ਹੈ ਜੀ ਇਹ, ਫੁੱਲ ਕਾਮਯਾਬ ਮਸ਼ੀਨ ਹੈ ਜੀ। ਸੋ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਜੀ, ਇੱਕ ਪਾਸੇ ਦਾ ਆਪਾਂ ਬਲੋਰ ਲਾ ਦਿੱਤਾ। ਠੀਕ ਹੈ ਜੀ, ਤੇ ਦੂਜੇ ਪਾਸੇ ਦਾ ਆਪਾਂ ਜਿਹੜੀ ਚਾਦਰਾਂ ਪੱਟ ਰਾਂਗੇ। ਠੀਕ ਹੈ ਜੀ, ਚਾਦਰ ਪੱਟਣ ਤੋਂ ਬਾਅਦ ਆਪਾਂ ਦੂਜਾ ਬਲੋਰ ਵੀ ਲਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਜ਼ਰੂਰ। ਸੋ ਪਹਿਲਾਂ ਤਾਂ ਐਂ ਪੈਚ ਜੇ ਲਾਏ ਹੋਏ ਤੇ ਉੱਪਰ ਉੱਪਰ ਦੇ ਉੱਪਰ ਚਾਦਰ ਲੱਗੀਆਂ ਹੋਈਆਂ ਨੇ ਸਾਰੇ ਜਿੰਨੇ ਵੀ ਲੱਗੇ ਹੋਏ ਨੇ। ਠੀਕ ਹੈ ਜੀ, ਸੋ ਬੰਦਾ ਤਾਂ ਸਾਡਾ ਬਾਸੀ ਲਈ ਜਾਂਦਾ ਗਾ। ਨਾ ਨਾ ਨਾ। ਸੋ ਇੱਧਰ ਆਪਾਂ ਮਸ਼ੀਨ ਹੋ ਗਈ ਪੂਰੀ ਤਿਆਰ, ਰੀਲ ਰੂਲ ਉੱਪਰ ਚਾੜ੍ਹ ਦਿੱਤੀ ਗਈ, ਕਿਉਂਕਿ ਮਸ਼ੀਨ ਦੀ ਵੀਰੇ ਵੀਡੀਓ ਤਾਂ ਕਿਵੇਂ ਬਣਾਈ ਆ, ਕਿਉਂਕਿ ਇਹ ਮਸ਼ੀਨ ਕੰਮ ਜ਼ਿਆਦਾ ਇੰਨਾ, ਮਸ਼ੀਨਾਂ ਜ਼ਿਆਦਾ ਇੰਨੀਆਂ ਤੀਆਂ ਵੀ ਵੀਡੀਓ ਬਣਾਉਣ ਦਾ ਟਾਈਮ ਨਹੀਂ ਸੀ, ਥੋੜ੍ਹੇ ਥੋੜ੍ਹੇ ਕਲਿੱਪ ਬਣਾਏ ਹੋਏ ਤੇ ਇਸ ਲਈ ਤਾਂ ਕਰਕੇ ਵੀ ਐਂ ਵੀਡੀਓ ਬਣਾ ਰਹੇ, ਵਿੱਚ ਵਿੱਚ ਕਲਿੱਪ ਲਾ ਰਹੇ ਆਪੇ। ਅਤੇ ਜੇ ਵੀਡੀਓ ਬਣਾਉਣ ਲੱਗੇ ਫਿਰ ਕੰਮ ਨਹੀਂ ਯਾਰ ਹੁੰਦਾ ਗਾ, ਠੀਕ ਹੈ ਜੀ। ਅਤੇ ਸਾਡੇ ਚੈਨਲ ਨਾਲ ਜੁੜੇ ਰਹੋ, ਅਤੇ ਜੇ ਕਿਸੇ ਨੇ ਮਸ਼ੀਨ ਰਿਪੇਅਰ ਕਰਾਉਣੀ ਹੋਵੇ, ਠੀਕ ਹੈ ਜੀ, ਸੋ ਸਾਡਾ ਜਿਹੜਾ ਐਡਰੈਸ ਆ ਨਾਭੇ ਲਵੇ ਕਕਰਾਲਾ ਪਿੰਡ ਹੈ ਜੀ, ਠੀਕ ਹੈ ਜੀ, ਜ਼ਿਲ੍ਹਾ ਪਟਿਆਲਾ ਸਾਡਾ। ਸੋ ਤੁਸੀਂ ਆ ਸਕਦੇ ਹੋ ਸਾਡੇ ਕੋਲੇ ਅਗਲੀ ਵਾਰੀ। ਸੋ ਫੁੱਲ ਤਸੱਲੀ ਬਖਸ਼ ਕੰਮ ਕਰਾਂਗੇ ਜੀ, ਠੀਕ ਹੈ ਜੀ। ਸੋ ਕੰਮ ਦੀ ਸਾਡੀ ਗਾਰੰਟੀ ਹੈ ਜੀ। ਸੋ ਸਾਡੇ ਚੈਨਲ ਨਾਲ ਜੁੜੇ ਰਹੋ, ਵੱਧ ਤੋਂ ਵੱਧ ਜੁੜੋ, ਹੋਰ ਵੀ ਜੁੜੋ।